ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਇਹ ਭਦੌੜ ਦੇ ਵੀ ਰਹਿ ਜਾਂਦਾ ਤੇ ਇਹਦੇ ਨਿਹਾਲ ਸਿੰਘ ਵਾਲਾ ਵੀ ਨੇੜ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਵੈਸੇ ਤਾਂ ਜਿਹੜੇ ਵੀਰ ਮੈਨੂੰ ਇਹ ਪਤਾ ਵੀ ਮੇਰੇ ਨਾਲ ਪਿਛਲੇ ਛੇ ਸੱਤ ਮਹੀਨਿਆਂ ਤੋਂ ਵੀ ਜੁੜੇ ਹੋਏ ਆ, ਜਿਹੜੇ ਪੁਰਾਣੇ ਜੁੜੇ ਆ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ, ਤਾਂ ਉਹ ਗਾਵਾਂ ਦੇਖ ਕੇ ਵੀ ਸਮਝ ਗਏ ਹੋਣਗੇ ਵੀ ਕਿਹੜੇ ਵੀਰ ਕੋਲੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਇੱਥੇ ਜਦੋਂ ਵੀ ਵੀਡੀਓ ਬਣਾਉਣੇ ਆ ਉਦੋਂ ਐਚ ਐਫ ਨਸਲ ਦੇ ਨਗੀਨੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਵੀਡੀਓ ਭਾਵੇਂ ਮਹੀਨੇ 'ਚ ਇੱਕ ਹੋਵੇ, ਭਾਵੇਂ ਹਫ਼ਤੇ ਦੀ ਬਣਾ ਲਈਏ ਤੇ ਭਾਵੇਂ ਦੋਵਾਂ ਮਹੀਨਿਆਂ ਬਾਅਦ ਬਣਾਈਏ, ਪਰ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਉਹ ਬਾਕਮਾਲ ਹੀ ਹੁੰਦੇ ਆ। ਅੱਜ ਫੇਰ ਪੰਜ ਗਾਵਾਂ ਦੋਸਤੋ ਤੇ ਕਾਲੇ ਖਾਨ ਦੇ ਘਰੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਜਾਣਕਾਰੀ ਅੱਜ ਆਪਾਂ ਨੂੰ ਗਾਵਾਂ ਬਾਰੇ ਜਿਹੜੀ ਦੇਊਗਾ ਉਹ ਬਾਈ ਬੱਬੂ ਦੇਊਗਾ, ਤੇ ਕਾਲੇ ਬਾਈ ਦੇ ਫਾਦਰ ਸਾਹਿਬ ਵੀ ਇਸ ਵੀਡੀਓ ਦੇ ਵਿੱਚ ਪਹਿਲੀ ਵਾਰ ਜਿਹੜਾ ਉਹ ਸਾਹਮਣੇ ਆਉਣਗੇ। ਸੋ ਆਓ ਆਪਾਂ ਬੱਬੂ ਨਾਲ ਗੱਲਬਾਤ ਕਰਦੇ ਹਾਂ ਤੇ ਪਸ਼ੂ ਤੁਹਾਨੂੰ ਨਾਲ ਤੋਰ ਕੇ ਦਿਖਾਉਂਦੇ ਜਾਵਾਂਗੇ। ਬੱਬੂ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਬੱਬੂ, ਅੱਜ ਆਪਣੇ ਕੋਲ ਪੰਜ ਨਗ ਹੈ, ਦੋ ਦੋ ਸੂਈਆਂ ਸਵਾਈਆਂ ਹੈ, ਠੀਕ ਹੈ, ਤਿੰਨ ਗੱਭਣ ਹੈ, ਠੀਕ ਹੈ,
ਹਾਂਜੀ ਬਾਈ ਜੀ, ਦੋ ਸੂਈਆਂ ਜੀ, ਇਹ ਵੀ ਤਾਜ਼ੀਆਂ ਸੂਈਆਂ ਜੀ। ਕੱਲ ਸੌਦਾ ਕਿਤੇ ਫਾਰਮ 'ਚ ਇਹਨਾਂ ਇਹਨਾਂ ਦਾ ਜੀ, ਉਹ ਦੂਜੀ ਤਾਂ ਆਪਣੇ ਕੋਲ ਹੀ ਸਵੇਰੇ ਸੂਈ ਆ ਗਈ ਜੀ, ਤੇ ਉਹ ਰਾਤ ਚਿੱਟੀ ਫਾਰਮ 'ਚ ਸੂਪੀ ਸੀ ਜੀ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਇੱਕ ਗੱਲ ਦੱਸੀ ਵੀ ਵੀਡੀਓ ਆਪਾਂ ਥੋੜਾ ਟਾਈਮ ਬਾਅਦ ਹੀ ਬਣਾਉਣੇ ਹੁੰਦੇ ਆ, ਮਤਲਬ ਵਿੱਚ ਦੀ ਪਸ਼ੂ ਜਿਹੜੇ ਉਹ ਰੂਟੀਨ ਚ ਆਈ ਜਾਂਦੇ ਰਹਿੰਦੇ?
ਹਾਂਜੀ, ਰੂਟੀਨ 'ਚ ਪਸ਼ੂ ਤਾਂ ਬਾਈ ਡੇਲੀ ਵਿਕਦੇ ਆ ਜੀ।
ਠੀਕ ਹੈ,
ਰੌਲਾ ਨਾ ਪੰਜਾਹ ਵੜਾ ਆਪਾਂ ਕਿਸੇ ਨੂੰ ਦੇਣੀਆਂ ਸੀਗੀਆਂ ਜੀ, ਆਪਣੇ ਖਾਸ ਮਿੱਤਰ ਬਾਈ ਨੂੰ ਜੀ, ਤੇ ਉਹਨਾਂ ਨੂੰ ਤੀਹ ਪੈਂਤੀ ਵੜਾ ਆਪਾਂ ਦੇ ਦਿੱਤੀਆਂ ਜੀ।
ਠੀਕ ਹੈ, ਅੱਛਾ
ਉਹਨਾਂ ਨੇ ਵੜਾ ਲੈਣੇ ਵੱਡੀਆਂ ਕੱਚੀਆਂ ਵੜਾ ਲੈਂਦੇ ਸੀ ਮਹੀਨੇ ਮਹੀਨੇ ਕੱਚੀ ਜੀ।
ਅੱਛਾ,
ਰੋਜ਼ ਉਦਾਂ ਦੀ ਵਹਿੜੀ ਦਾ ਫਿਰ ਤੁਹਾਨੂੰ ਪਤਾ ਜੀ ਵੀਡੀਓ ਦੇ ਵਿੱਚ ਨਹੀਂ ਕੋਈ ਉਹਦੀ ਬਈ ਜੱਜਮੈਂਟ ਜੀ ਹਨਾ।
ਸਹੀ ਹੈ। ਵੀਡੀਓ 'ਚ ਤਾਂ ਪਸ਼ੂ ਜਿਹੜਾ ਮੌਕੇ ਤੇ ਤਿਆਰ ਹਾਜ਼ਰ ਦਿਸੇ ਫੇਰ ਹੀ ਸਵਾਦ ਆਉਂਦਾ ਹੈ ਨਾ।
ਹਾਂ, ਇੱਕ ਫਿਰ ਉਹਨਾਂ ਕਿਹਾ ਸੀ ਵੀ ਜਿਹੜੀ ਜਿਹੜੀ ਬੰਦ ਮੁੱਠੀ ਆ ਆਪਣੀ ਜੀ ਸੋਹਣਾ ਹੋਵੇ, ਤਾਂ ਕਰਕੇ ਜੀ ਮਾਲ ਤਾਂ ਨਹੀਂ ਡੇਲੀ।
ਅੱਛਾ, ਠੀਕ ਹੈ,
ਕੱਲ ਚਾਰ ਵੜਾ ਵੇਚੀਆਂ ਜੀ।
ਅੱਛਾ, ਠੀਕ ਹੈ, ਉਹ ਜਾਣੀ ਪਸ਼ੂ ਤਾਂ ਰੂਟੀਨ ਚਾਹੀਦਾ।
ਹਾਂਜੀ, ਇਹ ਅੱਜ ਹੀ ਬਸ ਵੀਡੀਓ ਮਾਰਿਆ, ਅੱਜ ਇੱਕ ਟੋਸ ਵੜਾ ਦੋ ਸੂਈਆਂ ਜੀ, ਤਾਂ ਜੀ ਇੱਕ ਇੱਕ ਬੈੜ ਤਿਆਰ ਸੀਗੀ ਜੀ, ਤੇ ਤਾਂ ਕਰਕੇ ਮੈਂ ਚੱਲ ਅੱਜ ਵੀਡੀਓ ਪਾਉਣੇ ਆ ਜੀ।
ਅੱਛਾ, ਠੀਕ ਹੈ,
ਬਾਲਾ ਵੀ ਫਿਰ ਚੁੱਪ ਕੀਤੇ ਹੋ ਜਾਂਦਾ ਜੀ।
ਸਹੀ ਹੈ। ਆਪਾਂ ਇਧਰੋਂ ਸ਼ੁਰੂਆਤ ਕਰ ਲੈਂਦੇ ਹਾਂ ਬੱਬੂ।
ਇੱਧਰ ਕਰ ਲੈਣੇ ਜੀ।
ਠੀਕ ਹੈ। ਸੋ ਦੋਸਤੋ, ਪਹਿਲੇ ਨੰਬਰ ਤੇ ਗਾਂ ਖੜੀ ਹੈ, ਇਹਦੀ ਡਿਟੇਲ ਆਪਾਂ ਪੁੱਛ ਕੇ ਤੋਰਾਂਗੇ। ਬੱਬੂ, ਕਿੰਨਵਾਂ ਸੂਆ ਸੁੰਦੀ ਬਾਈ?
ਇਹ ਬਾਈ ਦੂਜਾ ਸੂਆ ਵੈੜ ਜੀ, ਮੂੰਹ ਤੋਂ ਛੇ ਦੰਦ ਆ ਬਾਈ ਓਰੀਜਨਲ ਜੀ।
ਹੂੰ, ਠੀਕ ਹੈ,
ਦੁੱਧ ਬਾਬੇ ਦੀ ਮਿਹਰ ਜਿੰਨਾ ਪਾ ਦੇ ਉਨਾ ਹੀ ਥੋੜਾ ਇਹਦਾ ਜੀ। ਅੱਸੀ ਸੱਠ ਪਲੱਸ ਵੀ ਦੁੱਧ ਦੇ ਸਕਦੀ ਹੈ ਜੀ ਇਹ।
ਠੀਕ ਹੈ, ਠੀਕ ਹੈ,
ਅਸਲ 'ਚ ਇਹ ਸੱਠ ਪਲੱਸ ਵਾਲੀ, ਐਵੇਂ ਆਪਾਂ ਨਾ ਹਰੇਕ ਨਹੀਂ ਹੁੰਦੀ ਐ ਮੈਂ ਕਹਿ ਦਈਏ ਜੀ।
ਹੂੰ, ਠੀਕ ਹੈ,
ਚਮੜੀ ਦੇਖ ਲਓ ਬਾਈ, ਗਾਂ ਸਾਰਾ ਇਹ ਤੋਂ ਜ਼ੈਡ ਬਾਈ ਸਾਰਾ ਸੀਮਨ ਡਾਟਾ ਦਾ ਆਪਣੇ ਕੋਲ ਜੀ, ਸਾਰਾ ਮਿਲ ਜੂ ਜੀ।
ਠੀਕ ਹੈ। ਅੱਛਾ ਬੱਬੂ, ਰੇਟ ਆਪਾਂ ਵੀਡੀਓ 'ਚ ਕਰਾਂਗੇ?
ਰੇਟ ਇਹਦਾ ਬਾਈ ਤਿਆਰ ਕਰਕੇ ਰੇਟ ਕਰਾਂਗੇ ਆਪਾਂ, ਜਿਹੜੇ ਬਾਈ ਚਾਹੁੰਦੇ ਰੇਟ ਬੈੜ ਚੰਗੇ ਮੁੱਲ ਦੀ ਇਹ ਬਾਈ ਜੀ, ਆਪਾਂ ਵੀ ਚੰਗਾ ਮੁੱਲ ਭਰ ਕੇ ਲਈ ਆ ਵੈੜ, ਤੇ ਜ਼ਿਆਦਾ ਚੰਗੀ ਵੈੜ ਆ ਬਾਈ ਇਹਦਾ ਰਿਕਾਰਡ ਜੀ।
ਠੀਕ, ਠੀਕ ਹੈ, ਸਹੀ ਹੈ। ਖੁੱਲ ਗਏ ਨੂੰ ਬਾਈ।
ਲੰਬੂ ਖੋਲ ਇਹਨੂੰ
ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਂਦੇ ਆ।
ਦੂਜਾ ਸੂਆ, ਬਹੁਤ ਸੋਹਣਾ ਹਵਾਨਾ ਬਣਾਉਣਾ ਇਹਨੇ, ਪਰ ਹਜੇ ਕੱਚੀ ਆ।
ਐਂ ਖੋਲ ਲਾ।
ਦਿਨ ਅੰਦਾਜ਼ਾ ਕਿੰਨੇ ਲੈ ਜੂ?
ਦਿਨ ਦੇ ਬਾਈ ਜੀ ਬਾਈ ਪਏ ਆ ਹਜੇ ਬਾਈ ਇਹਦੇ।
ਬਾਈ ਦਿਨ ਬਾਕੀ ਆ ਦੋਸਤੋ।
ਹਾਂਜੀ,
ਵਜਨ ਦੇਖੋ ਗਾਂ ਦਾ, ਕੱਲਾ weight ਨਹੀਂ, ਇਹਦੀ ਬਿਊਟੀ ਵੀ ਦੇਖ ਲਓ ਜੇ, ਕਿਉਂਕਿ ਰੰਗ ਜਿਹੜਾ ਉਹ ਵੀ ਬੜਾ ਮੈਟਰ ਕਰਦਾ ਅੱਜ ਦੇ ਟਾਈਮ 'ਚ ਚੰਗੀ ਗਾਂ ਦਾ।
ਖਿੱਚ ਲਾ ਮਾੜੀ। ਹਰੇਕਾ ਘਰ ਨਹੀਂ ਬਾਈ ਜੰਮਦੀ ਐਡੀ ਵੈੜ ਜੀ, ਕਹਿਣ ਨੂੰ ਤਾਂ ਹਰੇਕ ਹੁੰਦਾ, ਪਰ ਜ਼ਿਆਦਾ ਚੰਗੀ ਵੈੜ ਆ ਜੀ।
ਹੂੰ ਠੀਕ ਹੈ, ਕਮਾਲ ਹੀ ਬਈ। ਸੋ ਦੋਸਤੋ, ਇਹਦੀ ਬਰੀਡ ਕੁਆਲਿਟੀ, ਇਹਦਾ ਸਟਰਕਚਰ ਉਹ ਤੁਹਾਨੂੰ ਵੀਡੀਓ 'ਚ ਦਿਸਦਾ ਹੋਣਾ।
ਹੌਲੀ ਹੌਲੀ
ਧਲਿਆਰੇ ਦੋਸਤੋ ਜਾਂ ਰੱਸੇ ਗਲਾਂ ਦੇ ਵਿੱਚ ਇੱਥੇ ਹੀ ਪੈਂਦੇ ਆ, ਕਿਉਂਕਿ ਫਾਰਮ 'ਚੋਂ ਜਦੋਂ ਪਸ਼ੂ ਆਉਂਦਾ ਤਾਂ ਉੱਥੇ ਖੁੱਲਾ ਹੁੰਦਾ, ਤੇ ਖੁੱਲਾ ਪਸ਼ੂ ਆਪਦੇ ਹਿਸਾਬ ਨਾਲ ਹੀ ਤੁਰਦਾ ਫਿਰਦਾ, ਉਹਦੇ ਕਰਕੇ ਇੱਥੇ ਵੀ ਫਿਰ ਪਸ਼ੂ ਜਿਹੜਾ ਆਪਦੀ ਮਰਜ਼ੀ ਕਰਦਾ।
ਇਹਦਾ ਸਾਨੂੰ ਦੋ ਜਣੇ ਨੂੰ ਵੈੜ ਹਿਲਾਉਣ ਦੀ ਇਦਾਂ ਦੀ ਹੈ ਜੀ।
ਸਹੀ ਹੈ। ਬਾਕੀ ਜਿਹੜਾ ਪਸ਼ੂ ਤਾਕਤ ਵਾਲਾ, ਵਜਨ ਵਾਲਾ, ਉਹਨੇ ਤਾਕਤ ਵਾਲੀ ਚੀਜ਼ ਜਿਹੜੀ ਉਹ ਆਪਦੀ ਤਾਕਤ ਥੋੜੀ ਬਹੁਤ ਦਿਖਾਉਂਦੀ ਹੁੰਦੀ ਹੈ। ਹਵਾਨਾ ਦੇਖੋ ਦੋਸਤੋ।
ਕਿਸੇ ਪਾਸੇ ਹੱਥ ਧਰਾ ਨਹੀਂ ਹੈਗਾ ਬੱਚੇ ਦਾ, ਮਾਲਕ ਨੂੰ ਉਮਰ ਲਾਵੇ ਬਾਈ ਕਰਮ ਵਾਲੀ ਨੂੰ, ਤੇ ਇਹ ਇਹ ਜਿਹੇ ਵੈੜਾਂ ਫਿਰ ਘਰ ਪੂਰੇ ਕਰਦੀਆਂ ਆਪਣੇ ਜੀ।
ਸਹੀ ਹੈ। ਹੂੰ ਸਹੀ ਹੈ।
ਹਾਂਜੀ,
ਸੋ ਬਹੁਤ ਸੋਹਣੀ ਵੈੜ ਤੁਸੀਂ ਦੇਖੋ ਪਹਿਲੇ ਨੰਬਰ ਦੇ ਉੱਤੇ। ਬੱਬੂ, ਜਿਹੜੀ ਦੋ ਨੰਬਰ ਤੇ ਵੈੜ ਆ ਬਾਈ,
ਇਹ ਤੀਜਾ ਸੂਆ ਬਾਈ ਜੀ, ਕਹਿਣ ਨੂੰ ਆਪਾਂ ਦੂਜਾ ਕਹੀਏ ਪਰ ਸੂਆ ਤੀਜਾ ਇਹ ਜੀ।
ਠੀਕ ਹੈ, ਕਿੰਨਾ ਟਾਈਮ ਲਊਗੀ ਸੂਣ 'ਚ?
ਟਾਈਮ ਇਹਦੇ ਵੀ ਵੀਹ ਦਿਨ ਪਏ ਆ ਬਾਈ ਜੀ।
ਵੀਹ ਦਿਨ ਇਹਦੇ ਬਾਕੀ ਹੈ।
ਹਾਂਜੀ, ਇਹ ਦੋਨੇ ਸੇਮ ਫਾਰਮ ਦੀਆਂ ਵੈੜਾਂ ਜੀ।
ਠੀਕ ਹੈ,
ਦੁੱਧ ਇਹਨੇ ਮਾਲਕ ਕਰ ਉਮਰ ਲਾਵੇ ਨੂੰ ਪੰਜਾਹ ਤੋਂ ਬਾਹਰ ਬੱਚੇ ਦੁੱਧ ਪਾਉਣਾ ਇਹਨੇ ਜੀ।
ਠੀਕ ਹੈ, ਤੋਰ ਦਈਏ ਬਾਈ ਇਹਨੂੰ।
ਲੰਬੂ ਤੋਰ ਦੀ
ਸੋ ਦੋਸਤੋ, ਸੂਆ ਇਹਦਾ ਤੀਜਾ ਹੈ, ਸੇਮ ਇੱਕੋ ਫਾਰਮ ਦੀ ਖਰੀਦ ਹੈ ਬਾਈ ਕਹਿੰਦਾ।
ਸੀਮਨ ਡਾਟਾ ਬਾਈ ਸਾਰਾ ਇਹਦਾ ਸਾਰਾ ਇਹਦਾ ਮਿਲੂ ਜੀ।
ਓਕੇ, ਸੋ ਸੀਮਨ ਦੀ ਡਿਟੇਲ ਸਾਰੀ ਮਿਲ ਜਾਣੀ ਹੈ। ਵਜਨ ਗਾਂ ਦਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਫੁੱਲ ਉੱਚੀ ਲੰਬੀ, ਪੈਕਅਪ ਚ ਸਿੰਗਲ ਜਾਣ ਵਾਲੀ ਹੈ, ਮਤਲਬ ਐ ਨਹੀਂ ਵੀ ਦੋਨੇ ਗਾਵਾਂ ਇਕੱਠੀਆਂ ਇੱਕੋ ਗੱਡੀ ਚੜਾ ਕੇ ਲੈ ਜਾਊਗਾ ਕੋਈ ਵੀ ਖਰੀਦਦਾ ਤਾਂ।
ਬੱਚੇ ਬੁੱਚੇ ਬਈ ਨਾ ਇਹ ਜਿਹੀਆਂ ਗਾਈਆਂ ਘਰ ਬਈ ਦੇਣ ਨੂੰ ਵਧੀਆ ਹੁੰਦੀਆਂ ਗਾਈਆਂ, ਦੁੱਧ ਨੇ ਘਰ ਪੂਰਾ ਕਰਨੇ ਤੇ ਨਾਲੇ ਬਈ ਬੱਚੇ ਨੂੰ ਬੱਚਿਆਂ ਦੇਣ ਨੂੰ।
ਸਹੀ ਹੈ,
ਦੋ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ ਦੀ ਵੈੜ ਦੀ ਜੀ।
ਠੀਕ ਹੈ। ਇਹਦੀ ਡਿਮਾਂਡ ਦੋ ਲੱਖ ਦਸ ਹਜ਼ਾਰ।
ਹਾਂਜੀ,
ਠੀਕ ਹੈ। ਸੋ ਦੋਸਤੋ, ਦੋ ਲੱਖ ਤੇ ਦਸ ਹਜ਼ਾਰ ਇਸ ਵੈੜ ਦੀ ਡਿਮਾਂਡ ਆ, ਵੀਹ ਦਿਨਾਂ ਦੀ ਕੱਚੀ ਹੈ। ਬਾਕੀ ਤੁਸੀਂ ਆ ਕੇ ਦੇਖਿਓ, ਬਰੀਡ ਕੁਆਲਿਟੀ ਜ਼ਰੂਰ ਜੱਜਮੈਂਟ ਕਰਿਓ।
ਆਡੀਓ ਹੈ ਬਈ ਉਹਨਾਂ ਚ ਉੱਨੀ ਇੱਕੀ ਹੋਏ ਨਾ, ਮਾੜਾ ਮੋਟਾ ਮਾੜਾ ਮੋਟਾ ਫਰਕ, ਉੱਨੀ ਇੱਕ ਦੇ ਫਰਕ ਆ ਜੀ।
ਸਹੀ ਹੈ। ਸੋ ਹਾਈਟ ਲੈਂਥ ਦੋਸਤੋ ਬਾ ਕਮਾਲ, ਵਜਨ ਤੱਕ ਵੀਡੀਓ ਚੋਂ ਕਲੀਅਰ ਜੱਜਮੈਂਟ ਹੁੰਦੀ ਹੋਣੀ ਹੈ, ਫੁੱਲ ਸਮਝਾਂ ਹੋਈਆਂ। ਤੇ ਇੱਕ ਮੈਂ ਹੋਰ ਚੀਜ਼ ਜਿਹੜੀ ਦੇਖ ਰਿਹਾ, ਤੁਸੀਂ ਵੀ ਆ ਕੇ ਦੇਖੋਗੇ ਤੁਹਾਨੂੰ ਇਹ ਮੋਟੀਆਂ ਨਹੀਂ ਨਜ਼ਰ ਆਉਣਗੀਆਂ, ਮਤਲਬ ਐ ਨਹੀਂ ਵੀ।
ਮੋਟੇ ਹੈ ਨਹੀਂ ਆ ਬਾਈ ਦੋਹੇ। ਆਹ ਆਹ ਦੇਖੋ ਮਾੜਾ ਪਸਲੀਆਂ ਦੇਖੋ ਇਹਨਾਂ ਦਾ, ਵਾਧੂ ਫੈਟ ਇਹਨਾਂ ਦਾ ਹੈ ਨਹੀਂ ਵੈੜਾਂ ਦੇ ਜੀ।
ਸਹੀ। ਸੋ ਫੈਟ ਨਹੀਂ ਵਾਧੂ ਹੈਗੀ, ਮਤਲਬ ਇਹਨਾਂ ਦੀ ਬਰੀਡ ਕੁਆਲਿਟੀ ਜਾਂ ਸਮਝਾਂ ਹੀ ਇੰਨੀਆਂ ਕੁ ਇੱਥੋਂ ਤੁਹਾਨੂੰ ਪਸਲੀਆਂ ਦਿਸਦੀਆਂ ਹੋਣਗੀਆਂ।
ਪੀਡੀਐਫ ਸੰਸਥਾ ਦਾ ਵੀ ਬੰਦਾ ਬਈ ਮੇਨ ਆ ਬਾਈ, ਜਦੋਂ ਆਪਾਂ ਵੈੜਾਂ ਲਈਆਂ ਤੇ ਪਸਲੀਆਂ ਦੋਹੇ ਇਹਦੇ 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 ਦੇਖ ਲਓ ਬਈ, ਲੈ ਆਹ ਦੇਖ ਲਓ, ਡਰਦੀਆਂ ਥੋੜਾ ਜਿਹਾ ਕਰਕੇ ਬੰਦੇ ਕਰਕੇ ਕੋਈ ਕੋਲੇ ਜਾਂਦਾ ਇਹਨਾਂ ਦੇ।
ਠੀਕ ਹੈ, ਸਹੀ। ਸੋ ਸੋ ਦੋਨੇ ਹੀ ਬਾ ਕਮਾਲ ਵੈੜਾਂ।
ਤੇ ਆਹ ਪੈਪ ਬਨੈਣ ਦੇਖੋ ਕਿਵੇਂ ਇਹਨਾਂ ਦੇ ਜੀ।
ਹੂੰ ਸੋ ਇੱਕ ਤੁਹਾਨੂੰ ਇਹ ਤੋਂ ਅੱਗੇ ਤਿਆਰ ਵੈੜ ਦਿਖਾ ਦਿੰਦੇ ਆ। ਬੱਬੂ, ਇਹ ਕਿੰਨਵਾਂ ਸੂਆ ਸੂਣ ਲੱਗੀ?
ਇਹ ਬੱਚੀ ਪਹਿਲਾ ਸੂਆ ਬਾਈ, ਦੋ ਦੰਦ ਆ ਜੀ।
ਦੋ ਦੰਦ, ਪਹਿਲਾ ਸੂਆ।
ਹਾਂਜੀ,
ਠੀਕ ਹੈ। ਇਹ ਦਿਨ ਕਿੰਨੇ ਕੁ ਲਊਗੀ?
ਬਾਤ ਤਿਆਰ ਹੀ ਇੱਕ ਦੋ ਦਿਨ ਲਊ ਬੱਚੀ ਜੀ ਇਹ ਜੀ।
ਕੀ ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀ ਓਨਾ ਹੀ ਦੋ ਇਹਦੇ ਜਨੇ ਜੀ, ਦੋ ਦਸ ਹੀ ਇਹਦਾ ਮੁੱਲ ਆ ਜੀ।
ਦੋ ਦਾ ਸੀ। ਖੋਲੀ ਬਾਈ। ਸੋ ਦੋਸਤੋ, ਦੋ ਦੰਦ ਹੈ, ਸੂਆ ਪਹਿਲਾ ਹੈ, ਪਰ ਤਿਆਰੀ ਕਰਮ ਵਾਲੀ ਦੀ ਮਨ ਖੁਸ਼ ਕਰੂਗੀ। ਜਿਹੜੇ ਵੀਰ ਨੇ ਖਰੀਦਣਾ ਹੈ ਉਹਨੇ ਆਪਦੀ ਸਮਝ ਵਰਤਣੀ ਹੈ, ਪਰ ਜਿਹੜਾ ਵੀਰ ਮੇਰੇ ਵਰਗਾ ਕੋਈ ਸ਼ੌਂਕ ਰੱਖਦਾ ਚੰਗੇ ਪਸ਼ੂ ਦਾ, ਉਹਦਾ ਮਨ ਖੁਸ਼ ਕਰੂਗੀ ਵੈੜ ਜਦੋਂ ਤੁਰੂਗੀ। ਤੁਸੀਂ ਇਹਦੀ ਬਣਤਰ ਦੇਖੋ।
ਕਿੱਡੀ ਬੱਚੀ ਆ ਬਾਈ, ਪੇਟਾ ਕਿੱਡਾ ਜੀ ਇਹਦਾ, ਤੇ ਮੇਨ ਘਰ ਪੂਰਾ ਕਰਨ ਵਾਲੀ ਬੱਚੀ ਹੈ ਇਹ ਜੀ।
ਸਹੀ। ਸੋ ਦੋ ਲੱਖ ਤੇ ਦਸ ਹਜ਼ਾਰ, ਕਮੀ ਕਿਤੇ ਵੀ ਨਹੀਂ, ਨਾ ਤਾਂ ਹਵਾਨਾ ਵੱਲੋਂ ਕੋਈ ਕਮੀ ਹੈ, ਕਿਉਂਕਿ ਫਿਕਸ ਹਵਾਨਾ, ਖੁੱਚਾਂ ਤੋਂ ਉੱਤੇ ਕਾਫੀ ਉੱਤੇ ਰੁਕਦਾ, ਹਜੇ ਮੁੱਢ ਚੋਂ ਭਰੂਗੀ।
ਰੋਕ ਲਾ ਮਾੜੀ। ਕੱਦ ਬੈੱਡ ਪੂਰਾ ਫੁੱਲ ਆ ਜੀ।
ਫੁੱਲ ਹਾਈਟ ਲੈਂਥ ਹੈ।
ਆਹ ਦੇਖੋ, ਐ ਜਦੋਂ ਭਲ ਭੁੱਲੇ ਜੀ ਬੱਚੀ ਨੇ ਆਰਡਰ ਪੂਰਾ ਕੱਢਣਾ ਟੌਪ ਕੁਆਲਿਟੀ ਦਾ ਜੀ ਇਹਨੇ।
ਸਹੀ। ਲਿਆ ਬਾਈ ਮੋੜ। ਸੋ ਦੇਖੋ ਵੈੜ ਦੋਸਤੋ, ਤੁਹਾਨੂੰ ਇਹ ਵੀ ਵੈੜ ਪਸੰਦ ਆਊਗੀ।
ਪਿਆਰ ਨਾਲ
ਦੋ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਹੈ। ਚੰਗਾ ਦੁੱਧ ਪਹਿਲਾਂ ਨਹੀਂ ਪਾਉਣਾ ਦੋਸਤੋ, ਹਵਾਨਾ ਦੇਖ ਕੇ ਵੀ ਜੱਜਮੈਂਟ ਕਰ ਲਿਓ ਵੀ ਕਿੰਨਾ ਕੁ ਚੋਲੋਗੇ। ਵੈਸੇ ਦੁੱਧ ਹਮੇਸ਼ਾ ਸੇਵਾ ਦਾ ਹੈ, ਕੋਈ ਭਰਾ ਵੱਧ ਚੋ ਲੈਂਦਾ।
ਦੁੱਧ ਆਪਣਾ ਸੇਵਾ ਦਾ ਬਈ, ਜੇ ਆਪਾਂ ਕਹੀਏ ਆਪਣਾ ਸੂਨ ਸਰ ਬਾਲਟੀਆਂ ਭਰ ਦੂ ਜੀ।
ਹੂੰ
ਤੁਹਾਡੇ ਪਹਿਲਾਂ ਅਸੀਂ ਬੜਾ ਵੇਖਿਆ ਜੀ, ਮਹੀਨਾ ਸਵਾ ਮਹੀਨਾ ਬੱਚੀ ਪਹਿਲਾਂ ਦੁੱਧ ਤੇ ਲਿਜਾ ਕੇ ਫੇਰ ਆਉਂਦੀ ਹੈ ਜੀ।
ਸਹੀ
ਦਸ ਦਿਨ ਤਾਂ ਦਸ ਦਸ ਦਿਨ ਤਾਂ ਬਈ ਪਸ਼ੂ ਵੀ ਜੇਪੇ ਚੋਂ ਨਹੀਂ ਬਈ ਬਾਹਰ ਆਉਂਦਾ, ਪਹਿਲਾ ਸੂਆ ਸੂ ਕੇ
ਸਹੀ। ਉਹ ਇੰਨਾ ਹੋ ਜਾਊਗਾ ਬੱਬੂ, ਇਹ ਮੇਰੇ ਖਿਆਲ ਚ ਵੀ ਜਦੋਂ ਨੂੰ ਇਹ ਸੂ ਕੇ ਪੀਕ ਲੈਵਲ ਫੜਨਾ, ਰਾਤ ਦੀ ਠੰਡ ਹੋਣ ਲੱਗ।
ਚਾਲੀ ਕਿਲੋ ਦੀ ਓਟ ਦਊ ਜੀ ਇਹਨੂੰ ਬੱਚੀ ਸਹੀ। ਮੈਂ ਜੇ ਆਪਾਂ ਜਿਹੜੇ ਫਾਰਮ ਦੇ ਮਾਲ ਆ ਦੇਖੋ, ਪਸ਼ੂ ਦੇਖੋ ਦਾ ਪੇਟਾ ਦੇਖੋ ਬਈ, ਐਨ ਕੋਈ ਹੱਥ ਧਰਾ ਨਹੀਂ ਹੈਗਾ ਬੱਚੇ ਦੇ ਪਾਸੇ ਬਈ।
ਸਹੀ। ਸੋ ਦੱਸੋ ਵੈੜ ਦੇਖੋ, ਅਗਾੜੀ ਵੀ ਦੇਖ ਸਕਦੇ ਹੋ।
ਹਾਈਟ ਪੂਰੀ ਫੁੱਲ ਮੇਰੇ ਜਿੰਨੀ ਆ ਬਈ।
ਹੂੰ
ਦੂਏ ਸਾਨੂੰ ਇਹਨੇ ਇਹਨਾਂ ਨੂੰ ਵੀ ਉੱਚੀ ਜਾਊ ਬਈ ਇਹ।
ਸਹੀ। ਸੋ ਦੋਸਤੋ, ਇਹ ਦੂਜੇ ਸੂਏ ਚ ਗਾਂ ਬਾਨੀ ਹੈ, ਹਜੇ ਤਾਂ ਦੋ ਦੰਦ ਵੱਛੀ ਹੈ, ਫਿਰ ਵੀ ਬਹੁਤ ਸੋਹਣੀ ਕਰਮ ਵਾਲੀ ਤਿਆਰ ਹੋ ਗਈ।
ਬੱਚਾ ਹੈ ਤਾਂ ਬਈ ਜੀ।
ਹਵਾਨਾ ਦੇਖੋਗੇ ਤੁਸੀਂ, ਕਾਫੀ ਵੱਡਾ ਸਾਈਜ਼ ਹਵਾਨੇ ਦਾ ਫਿਕਸ ਹੈ। ਇੱਕ ਹੋਰ ਗਾਂ ਇਹ ਤੋਂ ਅੱਗੇ ਸੂਈ ਸਵਾਈ ਦਿਖਾਉਣੇ। ਬੱਬੂ, ਕਿੰਨਵਾਂ ਸੂਆ ਸੂਪੀ ਬਾਈ?
ਇਹ ਦੂਜਾ ਸੂਆ ਬਈ ਜੀ, ਕੱਲ ਗੱਭਣ ਲਈ ਸੀ ਆਪਾਂ ਫਾਰਮ 'ਚ, ਉੱਥੇ ਰਾਤ ਸੂਪੀ ਜੀ।
ਹੂੰ
ਸੁਬਾਹ ਆਪਣੇ ਕੋਲ ਆਈ ਹੈ ਜੀ, ਸਵੇਰੇ ਅੱਠ ਨੌ ਕਿਲੋ ਇਹਦੀ ਬੋਲੀ ਚੋਈ ਹੈ ਜੀ ਆਪਾਂ ਇਹਦੀ।
ਠੀਕ ਹੈ, ਠੀਕ ਹੈ। ਬੱਚਾ ਇਹਨੇ ਕੀ ਦਿੱਤਾ?
ਮੇਲ ਕਾਫ ਦਿੱਤਾ ਜੀ, ਬੱਚਾ ਦਿੱਤਾ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇੱਕ ਲੱਖ ਤੇ ਬਿਆਸੀ ਹਜ਼ਾਰ ਰੁਪਏ ਮੁੱਲ ਹੈ ਇਹਦਾ ਜੀ।
ਠੀਕ ਹੈ, ਖੋਲਿਓ ਬਾਈ। ਇੱਕ ਲੱਖ ਬਿਆਸੀ ਹਜ਼ਾਰ। ਦੋਸਤੋ, ਬਿਊਟੀ ਵੀ ਹੈ ਗਾਂ 'ਚ ਤੇ ਬਰੀਡ ਕੁਆਲਿਟੀ ਵੀ ਤੁਸੀਂ ਦੇਖ ਲਓ। ਵਾਈਟ ਰੰਗ ਜ਼ਿਆਦਾ ਜ਼ਿਆਦਾ ਪਸੰਦ ਕੀਤਾ ਜਾਂਦਾ ਅੱਜ ਦੇ ਟਾਈਮ 'ਚ ਵਾਈਟ ਰੰਗ ਨੂੰ। ਵੈਸੇ ਡੱਬੀ ਚਿੱਟੀ ਗਾਂ ਜਿਹੜੀ ਉਹਦੀ ਮਾਰਕੀਟ ਫੁੱਲ ਹੈ। ਮੈਂ ਫਿਰ ਵੀ ਇੱਕ ਗੱਲ ਐਡ ਕਰੂੰਗਾ ਵੀ ਤੁਸੀਂ ਮੇਨ ਜਦੋਂ ਦੁੱਧ ਵਾਲਾ ਪਸ਼ੂ ਖਰੀਦਣਾ ਉਦੋਂ ਉਹਦਾ ਥਣ ਤੇ ਹਵਾਨਾ, ਉਦੋਂ ਬਾਅਦ 'ਚ ਉਹਦੀ ਬਰੀਡ ਕੁਆਲਿਟੀ ਤੇ ਫਿਰ ਰੰਗ ਰੂਪ ਤੇ ਜਾਣਾ ਹੈ।
ਰੀਜਨਲ ਗਾਂ ਜਾਂ ਤਾਂ ਹੱਥੀ ਚੋਲੋ, ਜਿਵੇਂ ਮਰਜ਼ੀ ਮਸ਼ੀਨ ਚੋਲੋ ਜੀ।
ਠੀਕ ਹੈ,
ਚਾਲੀ ਕਿਲੋ ਤੋਂ ਪਲੱਸ ਦੁੱਧ ਦੇ ਦੇ ਬੈਠ ਦੇ ਹੋਈ ਹੈ ਤਾਂ ਬਾਦੀ ਬੁੱਧੀ। ਇੱਧਰ ਮਾੜਾ ਬੇਂਸ ਦੇਖੋ ਬਈ, ਆਰਡਰ ਤੇ ਬਹੁਤ ਟੌਪ ਦੀਆਂ।
ਸਹੀ। ਸੋ ਸੋ ਤੁਹਾਨੂੰ ਨਾਲ ਦਿਖਾਉਣਾ ਮੈਂ।
ਆ ਦੇਖੋ ਬਈ, ਆ ਹਰੀਆਂ ਹਰੀਆਂ ਆਪਣੇ ਬਾਂਹ ਤੇ ਨਾੜਾਂ ਹੁੰਦੀਆਂ ਸਾਰੀਆਂ ਐ ਪਈਆਂ ਬਈ।
ਹੂੰ ਕਮਾਲ ਆ ਬਈ। ਸੋ ਹਜੇ ਤਾਂ ਦੋਸਤੋ ਥੋੜੀ ਥੋੜੀ ਸਵੈਲਿੰਗ ਇਹਦੇ ਆਰਡਰ ਦੇ ਉੱਤੇ ਹੈਗੀ ਹੈ।
ਲੈ
ਹੱਥੀਂ ਚੁਆਈ ਵਾਲਾ ਥਣ।
ਇੱਕ ਬਿਆਸੀ ਇਹਦਾ ਰੇਟ ਬਾਈ ਨੇ ਰੱਖਿਆ, ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ ਆ ਕੇ ਪਸ਼ੂ ਦੀ।
ਅਮਾਨ ਤਾਂ ਹੋ ਜੂ ਬਾਈ, ਮੂੰਹ ਮੰਗਵੀਂ ਦਾ ਮੌਤ ਵੀ ਨਹੀਂ ਮਿਲਦੀ ਜੀ।
ਸਹੀ ਹੈ,
ਪਰ ਆਪਾਂ ਇਹਨੇ ਵੀ ਬਾਹਲੇ ਬੱਟਾਂ ਦੇ ਮੁੱਲ ਕਰਤੇ ਬਈ ਵੀਹ ਪੰਜਾਹ ਦਾ ਬੱਟਾ ਨਾ ਜੀ, ਬਾ ਮਾਨ ਤਾਂ ਨਹੀਂ ਜਿਹੜਾ ਬੰਦਾ ਮਰਜ਼ੀ ਜਿਹਨੇ ਕਰਾ ਲੇ ਜੀ।
ਠੀਕ ਹੈ, ਠੀਕ ਹੈ, ਓਕੇ। ਸੋ ਸੋ ਬਾਕੀ ਤੁਸੀਂ ਆ ਕੇ ਦੇਖਿਓ। ਇਹ ਤੋਂ ਬਾਅਦ 'ਚ ਇੱਕ ਹੋਰ ਸੂਈ ਸਵਾਈ ਗਾਂ ਦਿਖਾ ਰਹੀ, ਇਹ ਕਦੋਂ ਸੂਈ ਹੈ?
ਇਹ ਵੀ ਦੂਜਾ ਸੂਆ ਬਾਈ ਜੀ, ਇਹ ਜੀ ਅੱਜ ਸੂਈ ਆ ਜੀ ਸਵੇਰੇ ਜੀ ਨੌ ਵਜੇ, ਨੌ ਵਜੇ।
ਠੀਕ ਹੈ, ਇਹਨੇ ਇਹਨੇ ਵੱਛੀ
ਹਾਂ, ਇਹਨੇ ਵੀ ਬਾਈ, ਇਹਨੇ ਵੀ ਮੇਲ ਕਾਫੀ ਦਿੱਤਾ ਜੀ, ਬੱਚੇ ਦਿੱਤੇ ਆ ਜੀ।
ਦੋਨਾਂ ਨਾਲ ਵੱਛੇ ਹੀ ਹੈ। ਇਹਦਾ ਰੇਟ ਕੀ ਰਹਿਣਾ ਬੱਬੂ?
ਇਹਦਾ ਵੀ ਸੇਮ ਹੀ ਰੇਟ ਬਾਈ ਜੀ, ਇੱਕ ਬਿਆਸੀ ਰੇਟ ਹੈ ਬਾਈ।
ਇੱਕ ਬਿਆਸੀ। ਖੋਲੀ ਇਹਨੂੰ। ਸੋ ਦੋਸਤੋ ਇਹਦਾ ਵੀ ਥਣ ਹੱਥੀਂ ਚੁਆਈ ਵਾਲਾ ਤੇ ਹਵਾਨਾ ਇਹਦਾ ਵੀ ਤੁਸੀਂ ਦੇਖ।
ਇਹ ਅੱਧਾ ਬਸ ਇਹ ਚੋਈ ਵੀ ਸੱਤ ਅੱਠ ਲੀਟਰ ਵੈੜ ਜੀ, ਦਸ ਗਿਆਰਾਂ ਵਜੇ ਚੋਈ ਸੀ ਜੀ ਵੈੜ ਇਹ ਜੀ।
ਠੀਕ ਹੈ, ਠੀਕ
ਤੇ ਦੁੱਧ ਫਾਰਮ ਚ ਸਿਹਤ ਇਹਦੀ ਵੀ ਬੜੀ ਵਧੀਆ ਜੀ।
ਠੀਕ ਹੈ। ਸੋ ਤੋਰ ਕੇ ਵੀ ਤੁਹਾਨੂੰ ਦਿਖਾਉਣੇ ਆ। ਦੋ ਗਾਵਾਂ ਸੂਈਆਂ ਸਵਾਈਆਂ ਸੀ ਤੇ ਤਿੰਨ ਗੱਭਣ ਸੀ। ਸਿਰਫ ਇੱਕ ਗਾਂ ਦਾ ਰੇਟ ਨਹੀਂ ਵੀਡੀਓ 'ਚ ਕੀਤਾ, ਬਾਕੀ ਰੇਟ ਵੀਡੀਓ ਦੇ ਵਿੱਚ ਹੈ।
ਉਹਦਾ ਰੇਟ ਬਾਈ ਥੋੜ੍ਹਾ ਜ਼ਿਆਦਾ ਚੰਗਾ, ਉਹ ਵੀ ਰੇਟ ਆਪਾਂ ਖੁੱਲ ਦਿਲ ਖੋਲ ਕੇ ਵੈੜ ਲਾ ਕੇ ਲਿਆਂਦੀ ਆ ਉਹ ਜੀ।
ਠੀਕ ਹੈ, ਓਕੇ। ਸੋ ਕੀਮਤ ਚੰਗੀ ਭਰੀ ਹੈ ਉਹਦੇ ਤੇ, ਤੇ ਉਸ ਹਿਸਾਬ ਤੇ ਉਹਦਾ ਰੇਟ ਜਿਹੜਾ ਉਹ ਰਹਿਣਾ। ਹਵਾਨਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਇਹ ਸੁਬਾਹ ਹੀ ਸੂਈ ਹੈ ਦੋਸਤੋ, ਉਹਦੇ ਕਰਕੇ ਪਸ਼ੂ ਜਿਹੜਾ ਉਹ ਇਹ ਕੱਲ ਤੱਕ ਜਾ ਕੇ ਸਿੱਧੀ ਜੀ ਹੋਊਗੀ।
ਤਾਂ ਇਹ ਥੋੜਾ ਬੱਚਾ ਬੱਚਾ ਵੱਡਾ ਸੀ ਨਾ ਜੀ, ਪੂਰਾ ਪੂਰਾ ਪਸ਼ੂ
ਵੱਛੇ ਨੂੰ ਹਾਂ ਦੋਸਤੋ, ਜਦੋਂ ਪਸ਼ੂ ਖਾਸ ਕਰਕੇ ਗਾਂ ਜਿਹੜੀ ਜਨਮ ਦਿੰਦੀ ਹੈ ਨਾ, ਤਾਂ ਉਹਦਾ ਥੋੜਾ ਜ਼ੋਰ ਲੱਗਦਾ ਹੈ, ਬੱਚਿਆਂ ਦਾ ਸਾਈਜ਼ ਵੱਡਾ ਹੁੰਦਾ।
ਵੱਡਾ ਹੈ ਵਾਲਾ, ਚਾਹੇ ਅੱਜ ਕਹਿ ਦੋ ਇੱਕ ਮਹੀਨੇ ਦਾ ਜੀ।
ਸਹੀ ਹੈ, ਤੇ ਉਹਦੇ ਕਰਕੇ ਹੋ ਜਾਂਦਾ ਪਸ਼ੂ ਨੂੰ। ਬਾਕੀ ਇੱਕ ਅੱਧੇ ਦਿਨ ਤੱਕ ਪੂਰਾ ਪੱਠਾ ਨਹੀਂ ਰਹਿਣੇ ਚੱਕ ਲੈਣਾ ਤੇ ਫਿਰ ਤੁਹਾਨੂੰ ਇਹ ਬਿਲਕੁਲ ਸਿੱਧੀ ਨਜ਼ਰ ਆਊ।
ਨਾ ਖਾਣ ਚਾਰੂ ਬਹਿਣਾ ਪੂਰੀਆਂ ਜੀ। ਆਹ ਫਿਰ ਚਿੱਟੀ ਸੂਈ ਆ, ਕੋਈ ਕੋਈ ਨੂੰ ਬਾਈ ਕਹਿ ਦੂ ਵੀ ਬੈੜ ਹੀ ਰਾਤ ਦੀ ਸੂਈ ਆ,
ਠੀਕ, ਸਹੀ ਹੈ। ਸੋ ਦੋਸਤੋ ਖਾਣ ਪੀਣ ਵੈਸੇ ਫਾਰਮਾਂ ਦੀ ਬਰੀਡ ਹੈ ਤੇ ਇਹਨਾਂ ਨੇ ਚੱਕ ਹੀ ਲੈਣਾ ਹੁੰਦਾ ਪੱਠਾ ਨੀਰਾ ਤਾਂ।
ਛੇਟਾਂ ਛੱਡ ਦੋ ਜੀ, ਇਹੋ ਜਿਹੀ ਵਹਿੜ ਆ ਚਿੱਟੀ ਦਾ। ਇਹ ਚਾਰੂ ਪਸ਼ੂ ਬਾਈ ਦੁੱਧ ਹੁੰਦਾ ਜੀ ਹਨਾ, ਜਿਹਨੇ ਖੁਰਨੀ ਵਾਲ ਮੂੰਹ ਮੂੰਹ ਨਹੀਂ ਕਰਨਾ ਉਹਦਾ ਫਿਰ ਕੀ ਫਾਇਦਾ ਜੀ।
ਸਹੀ ਹੈ, ਸਹੀ ਹੈ। ਅੱਛਾ ਕਾਲਾ ਬਾਈ ਅੱਜ ਫਿਰ,
ਕਾਲਾ ਬਾਈ ਥੋੜਾ ਉਸੇ ਢਿੱਲਾ ਸੀਗਾ ਜੀ, ਅੱਜ ਉਹਦਾ ਬਾਪੂ ਆਇਆ ਜੀ।
ਅੱਛਾ ਠੀਕ ਹੈ, ਬਾਪੂ ਆ ਗਿਆ ਤੇ ਨਾਲ ਬੱਚਾ ਆ ਗਿਆ ਕਾਲੇ ਦਾ, ਹਨਾ?
ਹਾਂ, ਕਾਲੇ ਦਾ ਮੁੰਡਾ ਨਾਲ ਜੀ।
ਠੀਕ ਹੈ,
ਇਹਦੇ ਵੀ ਆਪਾਂ ਕਰਾਉਣੇ ਇੰਟਰਵਿਊ, ਕੋਈ ਗੱਲ ਨਹੀਂ ਜੀ।
ਅੱਛਾ ਠੀਕ। ਅੰਕਲ ਜੀ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸਿਓ ਤੁਸੀਂ।
ਸਤਿ ਸ੍ਰੀ ਅਕਾਲ ਜੀ। ਨਾਂ ਆਪਣਾ ਹੈਗਾ ਜੀ ਵਾਰਸ ਸ਼ਾਹ।
ਠੀਕ ਹੈ ਅੰਕਲ ਜੀ, ਤੁਸੀਂ ਵੀ ਵਪਾਰ ਕਰਦੇ ਰਹੇ ਹੋ ਪਹਿਲਾਂ ਫਿਰ?
ਹਾਂ ਜੀ, ਪਹਿਲਾਂ ਵਪਾਰ ਕਰਦੇ ਰਹੇ ਹਾਂ, ਆਪਣੀ ਤੀਜੀ ਪੀੜ੍ਹੀ ਹੈ ਜੀ।
ਤੀਜੀ ਪੀੜ੍ਹੀ ਮਤਲਬ ਕਾਲੇ ਤੱਕ ਆਉਂਦਾ ਤੀਜੀ ਪੀੜ੍ਹੀ ਹੋ ਗਈ।
ਹਾਂ ਜੀ।
ਠੀਕ ਹੈ, ਚੌਥੀ ਪੀੜ੍ਹੀ ਵੀ ਮੈਨੂੰ ਲੱਗਦਾ ਜਿਹੜੇ ਹਿਸਾਬ ਤੇ ਕਾਲੇ ਦੇ ਬੇਟੇ ਨੂੰ ਸ਼ੌਂਕ ਹੈ, ਤੇ ਮੈਨੂੰ ਲੱਗਦਾ ਚੌਥੀ ਪੀੜ੍ਹੀ ਵੀ ਇੱਧਰਲੇ ਪਾਸੇ ਨੂੰ ਆਊ।
ਹਾਂ ਵੀ ਜੇ ਪਰਮਾਤਮਾ ਕਰੇ ਤਾਂ ਸ਼ਾਇਦ ਜਾਗੂਗੀ।
ਠੀਕ ਹੈ। ਅੱਛਾ ਤੁਸੀਂ ਫਿਰ ਗਾਵਾਂ ਹੀ ਲਿਆਉਂਦੇ ਹੁੰਦੇ ਸੀ ਜਾਂ ਮੱਝਾਂ ਵੀ ਲਿਆਉਂਦੇ ਰਹੇ?
ਅਸੀਂ ਜੀ ਪਹਿਲਾਂ ਤਾਂ ਗਾਈਆਂ ਵੀ ਲਿਆਉਂਦੇ ਹੁੰਦੇ ਸੀ ਤੇ ਮਹੀਆਂ ਵੀ ਲਿਆਉਂਦੇ ਹੁੰਦੇ ਸੀ।
ਠੀਕ ਹੈ। ਹੁਣ ਪਰ ਤੁਸੀਂ, ਤੁਹਾਨੂੰ ਵੈਸੇ ਤਾਂ ਮੈਂ ਤਾਂ ਵੇਖਦਾ ਹੀ ਹਾਂ, ਪਰ ਵੀਡੀਓ 'ਚ ਪਹਿਲੀ ਵਾਰ ਦੇਖ ਰਹੇ ਹਾਂ, ਮਤਲਬ ਹੁਣ ਤੁਸੀਂ ਇੱਧਰੋਂ ਘਟਾਤਾ, ਆਪ ਕਾਲਾ ਹੀ ਕਰ ਰਿਹਾ ਜ਼ਿਆਦਾ।
ਹਾਂ ਹਾਂ ਜੀ, ਹੁਣ ਬਸ ਇਹੀ ਕਰਦੇ ਆ, ਮੈਂ ਤਾਂ ਬਸ ਘਰੇ ਆ ਦੇਖ ਛਾਨਣ ਤੇ ਹੀ ਆ।
ਠੀਕ ਹੈ, ਕਿਵੇਂ ਲੱਗਦਾ ਕਾਲੇ ਦਾ ਸੋਹਣਾ ਨਾਮ ਬਣਿਆ ਵਪਾਰ 'ਚ? ਕਿਉਂਕਿ
ਹਾਂ, ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਸੰਯੋਗ ਦੇ ਨਾਲ ਬੰਦਿਆਂ ਦੇ, ਭੈਣਾਂ ਭਾਈਆਂ ਦੇ।
ਹੂੰ ਮਤਲਬ ਸੋਹਣੀਆਂ ਗਾਵਾਂ ਬਾਈ ਲੈ ਕੇ ਆਉਂਦਾ।
ਹਾਂ, ਸੋਹਣੀਆਂ ਗਾਈਆਂ, ਇੱਜ਼ਤ ਵਧੀਆ ਬਣੀ ਵੀ ਆ।
ਸਹੀ ਸਹੀ ਹੈ। ਸੋ ਦੋਸਤੋ, ਇਹ ਅੰਕਲ ਜੀ ਸੀ ਕਾਲੇ ਬਾਈ ਦੇ ਫਾਦਰ ਸਾਹਿਬ, ਤੇ ਇਹ ਵੈਸੇ ਗੱਲਾਂ ਬਾਤਾਂ ਕੀਤੀਆਂ ਕਿਉਂਕਿ ਅੱਜ ਇੱਥੇ ਸੀ ਤਾਂ ਸੋਚਿਆ ਚਲੋ ਵੀਡੀਓ 'ਚ ਇਹਨਾਂ ਨਾਲ ਦੋ ਗੱਲਾਂ ਬਾਤਾਂ ਵੀ ਕਰਦੇ ਹਾਂ। ਹਾਲਾਂਕਿ ਮੈਂ ਤਾਂ ਜਦੋਂ ਵੀਡੀਓ ਬਣਾਉਣ ਆਉਣਾ ਉਦੋਂ ਮਿਲਦੇ ਆ, ਆਫ ਕੈਮਰਾ ਹੁੰਦਾ ਹੈ ਕਿਉਂਕਿ ਕੈਮਰੇ 'ਚ ਸਾਹਮਣੇ ਕਾਲਾ ਤੇ ਬੱਬੂ ਜ਼ਿਆਦਾ ਆਉਂਦੇ ਆ। ਤੇ ਬੱਚੇ ਨੂੰ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ। ਸੁੱਖ ਚਾਹੀਦੀ ਆਉਣ ਵਾਲੇ ਟਾਈਮ 'ਚ ਫਿਰ ਤੁਹਾਨੂੰ ਮਿਲਾਇਆ ਕਰਾਂਗੇ ਇਸ ਵੀਰ ਦੇ ਨਾਲ ਵੀ, ਇਹਨੇ ਵੀ ਇਧਰਲੇ ਪਾਸੇ ਨੂੰ ਹੀ ਆਉਣਾ। ਸੋ ਅੱਜ ਦੀ ਵੀਡੀਓ ਦੇ ਇਹ ਦੋਸਤੋ ਕੁਛ ਕੁ ਪਸ਼ੂ ਵਿਕਾਊ ਸੀ, ਬਾਕੀ ਗੱਲਾਂ ਬਾਤਾਂ ਸ਼ੌਂਕੀਆ ਸੀ। ਧੰਨਵਾਦ।